ਜਦੋਂ ਤੁਸੀਂ ਇੱਥੇ ਆ ਰਹੇ ਹੋ, ਕੀ ਜ਼ਿੰਦਗੀ ਵਿੱਚ ਫਰਕ ਵੇਖਣ ਨੂੰ ਮਿਲਿਆ ਹੈ ਨਾ, ਵੀ ਜਿੱਦਾਂ ਤੁਸੀਂ ਦੱਸ ਰਹੇ ਹੋ?
ਜੇ ਤੁਸੀਂ ਸੱਚੇ ਦਿਲ ਨਾਲ ਆਉਂਦੇ ਹੋ, ਤੁਹਾਡੀ ਸਾਰੀ ਮੁਰਾਦ ਪੂਰੀ ਹੁੰਦੀ ਹੈ। ਤੁਸੀਂ ਭਟਕਦੇ ਵੀ ਹੋ ਤਾਂ ਵੀ ਤੁਹਾਨੂੰ ਪਤਾ ਲੱਗ ਜਾਂਦਾ ਵੀ ਤੁਸੀਂ ਹੁਣ ਆਪਣੇ ਰਾਹ ਤੋਂ ਡਗਮਗਾ ਰਹੇ ਹੋ ਥੋੜ੍ਹਾ ਜਿਹਾ, ਕਿ ਤੁਸੀਂ ਹੁਣ ਸਿੱਧੇ ਰਾਹ ਆਉਣਾ ਹੀ ਆਉਣਾ ਹੈ। ਕਈ ਵਾਰ ਨਹੀਂ ਵੀ ਆਉਂਦੇ ਤਾਂ ਆਪਣੇ ਆਪ ਨੂੰ ਮਨ ਤੋਂ ਇੱਦਾਂ ਹੁੰਦਾ ਕਿ ਮੈਂ ਜਾਣਾ ਹੀ ਜਾਣਾ ਹੈ।
ਹੂੰ। ਤੇ
ਅਤੇ ਅਸੀਂ ਤਾਂ ਜਦੋਂ ਦੇ ਛੋਟੇ ਛੋਟੇ ਸੀ ਉਦੋਂ ਦੇ ਆ ਰਹੇ ਹਾਂ ਇੱਥੇ। ਸਾਨੂੰ ਤਾਂ ਬਹੁਤ ਵਿਸ਼ਵਾਸ ਹੈ, ਅਸੀਂ ਜਦ ਦੇ ਆ ਰਹੇ ਹਾਂ, ਸਾਡੀ ਸਾਰੀ ਮੁਰਾਦ ਵੀ ਪੂਰੀ ਹੁੰਦੀ ਹੈ। ਮਨ ਵੀ ਬਹੁਤ ਲੱਗਦਾ ਇੱਥੇ ਆ ਕੇ। ਜੇ ਕੋਈ ਟੈਨਸ਼ਨ ਹੁੰਦੀ ਹੈ, ਕੋਈ ਸਟਰੈਸ ਹੁੰਦਾ, ਕੁਛ ਵੀ ਹੁੰਦਾ, ਇੱਥੇ ਆ ਕੇ ਤੁਸੀਂ ਬਹੁਤ ਹਲਕਾ ਫੀਲ ਕਰਦੇ ਹੋ।
ਕੁਛ ਕੁਛ ਮੰਗਿਆ ਹੋਵੇ ਇਸ ਦਰਬਾਰ ਦੇ ਉੱਤੋਂ ਤੇ ਮਾਲਕ ਨੇ?
ਮੰਗਣ ਦੀ ਲੋੜ ਹੀ ਨਹੀਂ ਪੈਂਦੀ, ਸਭ ਕੁਝ ਮਿਲ ਜਾਂਦਾ।
ਮੀਨਸ ਕਦੇ ਕੋਈ ਕਸ਼ਟ ਆਇਆ ਹੋਵੇ ਹੈ ਨਾ, ਕਿਉਂਕਿ ਕਸ਼ਟ ਤਾਂ ਦੇਖੋ ਹੈ ਨਾ ਹਰੇਕ ਦੀ ਜ਼ਿੰਦਗੀ 'ਚ ਆਉਂਦੇ ਨੇ, ਪਰ ਜਦੋਂ ਇੱਥੇ ਆਏ ਹੋ ਕਸ਼ਟ ਹਰਿਆ ਹੋਵੇ ਜਾਂ ਕਸ਼ਟ ਖਤਮ ਹੋ।
ਕਸ਼ਟ ਤਾਂ ਆਉਂਦੇ ਰਹਿੰਦੇ ਆ। ਹਾਂਜੀ, ਟਲ ਜਾਂਦੇ ਆ, ਟਲ ਜਾਂਦੇ, ਕੁਛ ਵੀ ਮੁਸੀਬਤ ਆਉਣੀ ਹੁੰਦੀ ਹੈ ਤਾਂ।
ਹੂੰ। ਕੋਈ ਸਾਡੇ ਨਾਲ ਸਾਂਝਾ ਕਰਨਾ ਚਾਹੋਗੇ ਕੁਛ ਵੀ ਜਦੋਂ ਇੱਦਾਂ ਦਾ ਕੁਛ ਹੋਇਆ ਹੋਵੇ ਹੈ ਨਾ?
ਕਈ ਵਾਰ ਹੁੰਦਾ ਇੱਦਾਂ ਦਾ, ਕਈ ਕਈ ਵਾਰ। ਇੱਕ ਵਾਰ ਮੇਰੇ ਮੰਮਾ ਬਹੁਤ ਬਿਮਾਰ ਹੋ ਗਏ ਸੀ, ਹੌਸਪੀਟਲ ਡਾਕਟਰ ਨੇ ਉਹਨਾਂ ਨੂੰ ਮਤਲਬ ਕਿ ਇੱਕ ਤਰ੍ਹਾਂ ਦਾ ਜਵਾਬ ਹੀ ਦੇ ਦਿੱਤਾ ਸੀਗਾ।
ਹੂੰ।
ਮੇਰਾ ਬ੍ਰਦਰ ਛੋਟਾ ਹੁੰਦਾ ਇੱਥੋਂ ਆ ਰਿਹਾ, ਉਹਨੇ ਹਰ ਵੀਰਵਾਰ ਆਉਣਾ ਹੀ ਆਉਣਾ, ਹਨੇਰੀ ਝੱਖੜ ਕੁਛ ਵੀ ਹੋਵੇ। ਸਾਈਂ ਜੀ ਦਾ ਦਰਬਾਰ ਬੰਦ ਸੀਗਾ ਤਾਂ ਇੱਥੇ ਆ ਕੇ ਇੱਕ ਦਿਨ ਪਹਿਲਾਂ ਬਹੁਤ ਰੋਇਆ, ਬਹੁਤ ਜ਼ਿਆਦਾ ਰੋਇਆ ਇੱਥੇ ਆ ਕੇ।
ਅੱਛਾ ਜੀ। ਹੂੰ।
ਅਤੇ ਜਦੋਂ ਇੱਥੋਂ ਗਿਆ ਤੇ ਡਾਕਟਰਾਂ ਨੇ ਉਹਨੂੰ ਨਾ ਮਤਲਬ ਕਿ ਮੇਰੇ ਮੰਮਾ ਨੂੰ ਕਹਿ ਤਾ ਵੀ ਹੁਣ ਹੈ ਉਮੀਦ ਇਹਨਾਂ ਦੇ ਬਚਣ ਦੀ, ਤਾਂ ਸਾਨੂੰ ਉਦੋਂ ਤੋਂ ਬਹੁਤ ਵਿਸ਼ਵਾਸ।
ਹੂੰ।
ਇਹ ਰੀਅਲ ਹੈ, ਇਹ ਰੀਅਲ ਬੀਤੀ ਹੋਈ ਹੈ ਕਿ ਮੇਰੇ ਮੰਮਾ ਨੂੰ 5-6 ਸਾਲ ਪਹਿਲਾਂ ਇੱਦਾਂ ਹੋ ਗਿਆ ਸੀਗਾ ਬਿਮਾਰ, ਡਾਕਟਰ ਨੇ ਜਵਾਬ ਦੇ, ਡਾਕਟਰ ਤੂਰ ਨੇ ਹੀ ਜਵਾਬ ਦੇ ਦਿੱਤਾ ਸੀ ਉਹਨਾਂ ਨੂੰ ਵੀ 50-50 ਚਾਂਸਸ ਹੈਗੇ ਨੇ।
ਹੂੰ।
ਤੇ ਬਹੁਤ ਰੋਏ ਸੀ ਇੱਥੇ ਆ ਕੇ, ਇਕੱਲਾ ਬਹਿ ਕੇ ਰੋਇਆ ਬੰਦ ਦਰਬਾਰ ਦੇ ਉੱਤੇ।
ਬੰਦ ਦਰਬਾਰ ਤੇ ਆ ਕੇ ਵੀ ਰੋਏ ਨੇ, ਪਰ ਤਾਂ ਵੀ ਜਿਹੜੀ ਬਖਸ਼ਿਸ਼ ਮਿਲੀ ਹੈ ਨਾ, ਕਸ਼ਟ ਦੂਰ ਹੋਇਆ।
ਮਿਲੀ ਹੈ ਜੀ, ਮਿਲੀ ਹੈ, ਬਹੁਤ ਬਹੁਤ ਜ਼ਿਆਦਾ, ਹਾਂਜੀ।
ਉਸ ਤੋਂ ਬਾਅਦ ਵੀ ਕਿੰਨਾ ਕੁ ਜ਼ਿਆਦਾ ਮੀਨਸ ਯਕੀਨ ਇਸ ਦਰਬਾਰ ਦੇ ਨਾਲ ਹੋਰ ਹੋਇਆ ਹੈ ਨਾ?
ਯਕੀਨ ਤਾਂ ਜਦੋਂ ਦੇ ਅਸੀਂ ਛੋਟੇ ਛੋਟੇ ਉਦੋਂ ਦੇ ਇੱਥੇ ਆਉਂਦੇ ਹਾਂ, ਯਕੀਨ ਤਾਂ ਸ਼ੁਰੂ ਤੋਂ ਹੀ ਹੈ। ਪਰ ਜਦੋਂ ਬਹੁਤ ਜ਼ਿਆਦਾ ਮੁਸੀਬਤ ਸਾਡੇ 'ਤੇ ਪਈ ਸੀਗੀ ਤਾਂ ਉਦੋਂ ਇਹਨਾਂ ਨੂੰ ਇੱਕ ਤਰ੍ਹਾਂ ਮੰਨ ਲਓ ਅਜਮਾਇਆ ਸੀਗਾ ਵੀ ਹਾਂ ਤੁਸੀਂ ਹੈਗੇ ਹੋ ਤਾਂ ਸਾਡੀ ਜਿਹੜੀ ਮੁਸੀਬਤ ਹੈ ਦੂਰ ਕਰੋ। ਤਾਂ ਉਦੋਂ ਉਹਨਾਂ ਨੇ ਪ੍ਰੂਵ ਕੀਤਾ ਵੀ ਹਾਂ ਮੈਂ ਹੈਗਾ ਤੁਹਾਡੇ ਨਾਲ।
ਹੂੰ।
ਜੇ ਤੁਸੀਂ ਵਿਸ਼ਵਾਸ ਨਾਲ ਆਉਂਗੇ ਤਾਂ ਸਭ ਕੁਝ ਮਿਲੂਗਾ, ਜੇ ਤੁਹਾਡੇ ਮਨ 'ਚ ਵਿਸ਼ਵਾਸ ਹੀ ਨਹੀਂ ਹੈ ਤਾਂ ਕੁਝ ਵੀ ਨਹੀਂ ਹੈ।
ਹੂੰ।
ਵਿਸ਼ਵਾਸ ਦੀ ਗੱਲ ਹੈ।
ਜਦੋਂ ਤੁਸੀਂ ਇੱਥੇ ਆ ਰਹੇ ਹੋ, ਕੀ ਜ਼ਿੰਦਗੀ ਵਿੱਚ ਫਰਕ ਵੇਖਣ ਨੂੰ ਮਿਲਿਆ ਹੈ ਨਾ, ਵੀ ਜਿੱਦਾਂ ਤੁਸੀਂ ਦੱਸ ਰਹੇ ਹੋ?
ਜੇ ਤੁਸੀਂ ਸੱਚੇ ਦਿਲ ਨਾਲ ਆਉਂਦੇ ਹੋ, ਤੁਹਾਡੀ ਸਾਰੀ ਮੁਰਾਦ ਪੂਰੀ ਹੁੰਦੀ ਹੈ। ਤੁਸੀਂ ਭਟਕਦੇ ਵੀ ਹੋ ਤਾਂ ਵੀ ਤੁਹਾਨੂੰ ਪਤਾ ਲੱਗ ਜਾਂਦਾ ਵੀ ਤੁਸੀਂ ਹੁਣ ਆਪਣੇ ਰਾਹ ਤੋਂ ਡਗਮਗਾ ਰਹੇ ਹੋ ਥੋੜ੍ਹਾ ਜਿਹਾ, ਕਿ ਤੁਸੀਂ ਹੁਣ ਸਿੱਧੇ ਰਾਹ ਆਉਣਾ ਹੀ ਆਉਣਾ ਹੈ। ਕਈ ਵਾਰ ਨਹੀਂ ਵੀ ਆਉਂਦੇ ਤਾਂ ਆਪਣੇ ਆਪ ਨੂੰ ਮਨ ਤੋਂ ਇੱਦਾਂ ਹੁੰਦਾ ਕਿ ਮੈਂ ਜਾਣਾ ਹੀ ਜਾਣਾ ਹੈ।
ਹੂੰ। ਤੇ
ਅਤੇ ਅਸੀਂ ਤਾਂ ਜਦੋਂ ਦੇ ਛੋਟੇ ਛੋਟੇ ਸੀ ਉਦੋਂ ਦੇ ਆ ਰਹੇ ਹਾਂ ਇੱਥੇ। ਸਾਨੂੰ ਤਾਂ ਬਹੁਤ ਵਿਸ਼ਵਾਸ ਹੈ, ਅਸੀਂ ਜਦ ਦੇ ਆ ਰਹੇ ਹਾਂ, ਸਾਡੀ ਸਾਰੀ ਮੁਰਾਦ ਵੀ ਪੂਰੀ ਹੁੰਦੀ ਹੈ। ਮਨ ਵੀ ਬਹੁਤ ਲੱਗਦਾ ਇੱਥੇ ਆ ਕੇ। ਜੇ ਕੋਈ ਟੈਨਸ਼ਨ ਹੁੰਦੀ ਹੈ, ਕੋਈ ਸਟਰੈਸ ਹੁੰਦਾ, ਕੁਛ ਵੀ ਹੁੰਦਾ, ਇੱਥੇ ਆ ਕੇ ਤੁਸੀਂ ਬਹੁਤ ਹਲਕਾ ਫੀਲ ਕਰਦੇ ਹੋ।
ਕੁਛ ਕੁਛ ਮੰਗਿਆ ਹੋਵੇ ਇਸ ਦਰਬਾਰ ਦੇ ਉੱਤੋਂ ਤੇ ਮਾਲਕ ਨੇ?
ਮੰਗਣ ਦੀ ਲੋੜ ਹੀ ਨਹੀਂ ਪੈਂਦੀ, ਸਭ ਕੁਝ ਮਿਲ ਜਾਂਦਾ।
ਮੀਨਸ ਕਦੇ ਕੋਈ ਕਸ਼ਟ ਆਇਆ ਹੋਵੇ ਹਨਾ, ਕਿਉਂਕਿ ਕਸ਼ਟ ਤਾਂ ਦੇਖੋ ਹਨਾ ਹਰੇਕ ਦੀ ਜ਼ਿੰਦਗੀ 'ਚ ਆਉਂਦੇ ਨੇ, ਪਰ ਜਦੋਂ ਇੱਥੇ ਆਏ ਹੋ ਕਸ਼ਟ ਹਰਿਆ ਹੋਵੇ ਜਾਂ ਕਸ਼ਟ ਖਤਮ ਹੋ।
ਕਸ਼ਟ ਤਾਂ ਆਉਂਦੇ ਰਹਿੰਦੇ ਆ, ਹਾਂਜੀ, ਟਲ ਜਾਂਦੇ ਆ, ਟਲ ਜਾਂਦੇ, ਕੁਛ ਵੀ ਮੁਸੀਬਤ ਆਣੀ ਹੁੰਦੀ ਹੈ।
ਕੋਈ ਸਾਡੇ ਨਾਲ ਸਾਂਝਾ ਕਰਨਾ ਚਾਹੋਗੇ ਕੁਛ ਵੀ ਜਦੋਂ ਇੱਦਾਂ ਦਾ ਕੁਛ ਹੋਇਆ ਹੋਵੇ ਹਨਾ?
ਕਈ ਵਾਰ ਹੁੰਦਾ ਇੱਦਾਂ ਦਾ, ਕਈ ਕਈ ਵਾਰ। ਇੱਕ ਵਾਰ ਮੇਰੇ ਮੰਮਾ ਬਹੁਤ ਬਿਮਾਰ ਹੋ ਗਏ ਸੀ ਹਸਪੀਟਲ, ਡਾਕਟਰ ਨੇ ਉਹਨਾਂ ਨੂੰ ਮਤਲਬ ਕਿ ਇੱਕ ਤਰ੍ਹਾਂ ਦਾ ਜਵਾਬ ਹੀ ਦਿੱਤਾ ਸੀਗਾ।
ਹੂੰ।
ਮੇਰਾ ਬ੍ਰਦਰ ਛੋਟਾ ਹੁੰਦਾ ਇੱਥੋਂ ਆ ਰਿਹਾ, ਉਹਨੇ ਹਰ ਵੀਰਵਾਰ ਆਉਣਾ ਹੀ ਆਉਣਾ, ਹਨੇਰੀ ਝੱਖੜ ਕੁਛ ਵੀ ਹੋਵੇ। ਸਾਈਂ ਜੀ ਦਾ ਦਰਬਾਰ ਬੰਦ ਸੀਗਾ, ਤਾਂ ਇੱਥੇ ਆ ਕੇ ਇੱਕ ਦਿਨ ਪਹਿਲਾਂ ਬਹੁਤ ਰੋਇਆ, ਬਹੁਤ ਜ਼ਿਆਦਾ ਰੋਇਆ ਇੱਥੇ ਆ ਕੇ।
ਅੱਛਾ ਜੀ।
ਤੇ ਜਦੋਂ ਇੱਥੋਂ ਗਿਆ ਤੇ ਡਾਕਟਰਾਂ ਨੇ ਉਹਨੂੰ ਨਾ ਮਤਲਬ ਕਿ ਮੇਰੇ ਮੰਮਾ ਨੂੰ ਕਹਿਤਾ ਵੀ ਹੁਣ ਹੈ ਉਮੀਦ ਇਹਨਾਂ ਦੇ ਬਚਣ ਦੀ, ਤਾਂ ਸਾਨੂੰ ਉਦੋਂ ਤੋਂ ਬਹੁਤ ਵਿਸ਼ਵਾਸ।
ਹੂੰ।
ਇਹ ਰੀਅਲ ਹੈ, ਇਹ ਰੀਅਲ ਬੀਤੀ ਹੋਈ ਹੈ ਕਿ ਮੇਰੇ ਮੰਮਾ ਨੂੰ 5-6 ਸਾਲ ਪਹਿਲਾਂ ਇੱਦਾਂ ਹੋ ਗਿਆ ਸੀਗਾ ਬਿਮਾਰ, ਡਾਕਟਰ ਨੇ ਜਵਾਬ ਦੇ, ਡਾਕਟਰ ਤੂਰ ਨੇ ਜਵਾਬ ਦਿੱਤਾ ਸੀ ਉਹਨਾਂ ਨੂੰ ਵੀ 50-50 ਚਾਂਸਸ ਹੈਗੇ ਨੇ।
ਹੂੰ।
ਤੇ ਬਹੁਤ ਰੋਏ ਸੀ ਇੱਥੇ ਆ ਕੇ, ਇਕੱਲਾ ਬਹਿ ਕੇ ਰੋਇਆ ਬੰਦ ਦਰਬਾਰ ਦੇ ਉੱਤੇ।
ਬੰਦ ਦਰਬਾਰ ਤੇ ਆ ਕੇ ਵੀ ਰੋਏ ਨੇ, ਪਰ ਤਾਂ ਵੀ ਜਿਹੜੀ ਬਖਸ਼ਿਸ਼ ਮਿਲੀ ਹੈ ਨਾ, ਕਸ਼ਟ ਦੂਰ ਹੋਇਆ।
ਮਿਲੀ ਹੈ ਜੀ, ਮਿਲੀ ਹੈ, ਬਹੁਤ ਬਹੁਤ ਜ਼ਿਆਦਾ, ਹਾਂਜੀ।
ਉਸ ਤੋਂ ਬਾਅਦ ਵੀ ਕਿੰਨਾ ਕੁ ਜ਼ਿਆਦਾ ਮੀਨਸ ਯਕੀਨ ਇਸ ਦਰਬਾਰ ਦੇ ਨਾਲ ਹੋਰ ਹੋਇਆ ਹਨਾ?
ਯਕੀਨ ਤਾਂ ਜਦੋਂ ਦੇ ਅਸੀਂ ਛੋਟੇ ਛੋਟੇ ਉਦੋਂ ਦੇ ਇੱਥੇ ਆਉਂਦੇ ਹਾਂ, ਯਕੀਨ ਤਾਂ ਸ਼ੁਰੂ ਤੋਂ ਹੀ ਹੈ, ਪਰ ਜਦੋਂ ਬਹੁਤ ਜ਼ਿਆਦਾ ਮੁਸੀਬਤ ਸਾਡੇ ਤੇ ਪਈ ਸੀਗੀ ਤਾਂ ਉਦੋਂ ਇਹਨਾਂ ਨੂੰ ਇੱਕ ਤਰ੍ਹਾਂ ਮੰਨ ਲਓ ਅਜਮਾਇਆ ਸੀਗਾ ਵੀ ਹਾਂ ਤੁਸੀਂ ਹੈਗੇ ਹੋ ਤਾਂ ਸਾਡੀ ਜਿਹੜੀ ਮੁਸੀਬਤ ਹੈ ਦੂਰ ਕਰੋ। ਤਾਂ ਉਦੋਂ ਉਹਨਾਂ ਨੇ ਪ੍ਰੂਵ ਕੀਤਾ ਵੀ ਹਾਂ ਮੈਂ ਹੈਗਾ ਤੁਹਾਡੇ ਨਾਲ।
ਹੂੰ।
ਜੇ ਤੁਸੀਂ ਵਿਸ਼ਵਾਸ ਨਾਲ ਆਉਂਗੇ ਤਾਂ ਸਭ ਕੁਝ ਮਿਲੂਗਾ, ਜੇ ਤੁਹਾਡੇ ਮਨ 'ਚ ਵਿਸ਼ਵਾਸ ਹੀ ਨਹੀਂ ਹੈ ਤਾਂ ਕੁਝ ਵੀ ਨਹੀਂ ਹੈ।
ਹੂੰ।
ਵਿਸ਼ਵਾਸ ਦੀ ਗੱਲ ਹੈ।